ਸਵਾਗਤ ਹੈ ਜੀ ਸਾਰੇ ਵੀਰਾਂ ਦਾ ਇੱਕ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਬਾਈ ਆਪਾਂ ਤੁਹਾਨੂੰ ਦਿਖਾਵਾਂਗੇ, ਆਪਾਂ ਜਿਹੜਾ ਸ਼ਕਤੀਮਾਨ ਕੰਪਨੀ ਦਾ ਬੂਮ ਸਪਰੇਅ ਇੰਸਟਾਲ ਕਰਨ ਆਏ ਆ ਤੇ full information ਉਹਦੀ ਦਵਾਂਗੇ, ਕਿਵੇਂ ਉਹ ਕੰਮ ਕਰਦਾ, ਕਿਵੇਂ ਉਹਦੇ ਵਿੱਚ ਦਵਾਈ ਘੋਲਣੀ ਆ, ਕਿਵੇਂ ਉਹਦੇ ਵਿੱਚ ਪਾਣੀ ਭਰਨਾ ਤੇ ਕਿਵੇਂ ਉਹ ਚੱਲਣਾ। ਸਾਰੀ ਇਨਫੋਰਮੇਸ਼ਨ ਵਾਲੀ ਵੀਡੀਓ ਤੁਹਾਨੂੰ ਬਾਈ ਅੱਜ ਲੈ ਕੇ ਹਾਜ਼ਰ ਹੋਏ ਆ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਵੀ ਜ਼ਰੂਰ ਕਰਿਓ ਤੇ ਚੈਨਲ ਨੂੰ ਕਰ ਲਿਓ ਵੱਧ ਤੋਂ ਵੱਧ ਸਬਸਕ੍ਰਾਈਬ। ਬਣੇ ਰਹੋ ਵੀਡੀਓ 'ਚ ਇਦਾਂ ਹੀ। ਸਤਿ ਸ਼੍ਰੀ ਅਕਾਲ ਬੁਲਾ ਦੇ ਬਾਈ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਤੇ ਬਣੇ ਰਹੋ ਬਾਈ ਵੀਡੀਓ 'ਚ ਇਦਾਂ ਹੀ। ਦੇਖੋ ਜੀ, ਗੋਲ ਨਿਊਜ਼ਲ ਤੇ ਲੱਗਿਆ ਹੋਇਆ, ਜਿਵੇਂ ਅੰਗਰੇਜ਼ੀ 'ਚ ਫੌਗ ਨਿਊਜ਼ਲ ਕਹਿ ਦਿੰਦੇ ਆ, ਪੰਜਾਬੀ 'ਚ ਆਪਾਂ ਭਾਵੇਂ ਹੈਗੀ ਗੋਲ ਤੇ ਲੱਗਿਆ ਆ। ਦੇਖੋ ਪ੍ਰੈਸ਼ਰ ਐਨ ਬਿਲਕੁਲ, ਮਤਲਬ ਉਹ ਬਣਾ ਰਿਹਾ ਫੁਆਰਾ, ਮਤਲਬ ਇਹ ਨਹੀਂ ਹੈਗਾ ਵੀ ਪਾਣੀ ਸੱਟੀ ਜਾਊਗਾ। ਦੇਖੋ ਤੇ ਆਲੂਆਂ ਦੇ ਤੁਸੀਂ ਦੇਖੋ ਪੱਤਿਆਂ ਤੇ ਚਮਕੂਗੀ ਦਵਾਈ ਪਈ ਆ। ਦੇਖੋ ਕੱਲੇ ਕੱਲੇ ਆਲੂ ਤੇ ਦਵਾਈ ਪਈ ਚਮਕੂਗੀ। ਕੀਮਤੀ ਆਪਣਾ ਕਮੈਂਟ ਜ਼ਰੂਰ ਕਰਿਓ ਬਾਈ ਜੀ, ਕਿੱਦਾਂ ਦਾ ਲੱਗਿਆ ਤੁਹਾਨੂੰ spray pump ਚੱਲਦਾ। ਦੇਖੋ ਜੀ, ਲਓ ਬਾਈ ਜੀ ਪਹੁੰਚ ਗਏ ਬਾਈ ਉਹਨਾਂ ਕੋਲ ਤੇ ਤੁਹਾਨੂੰ ਹੁਣ ਚੱਲਦਾ ਦਿਖਾਉਂਦੇ ਆ spray pump. ਜਾਣਕਾਰੀ ਵੀ ਦਵਾਂਗੇ ਵੀ ਕਿਵੇਂ ਕੰਮ ਕਰਦਾ ਇਹ ਤੇ ਕਿੱਦਾਂ ਕਿੱਦਾਂ ਦੀਆਂ ਇਹਦੀਆਂ ਨਿਊਜ਼ਲਾਂ ਕਿਵੇਂ ਕੰਮ ਕਰਦੀਆਂ, ਉਹ ਸਾਰੀ ਜਾਣਕਾਰੀ ਆਪਾਂ ਤੁਹਾਨੂੰ ਦਵਾਂਗੇ। ਹੁਣ ਚੱਲਦਾ ਵੀ ਦਿਖਾਵਾਂਗੇ, ਬਾਈ ਇਹਨਾਂ ਦੇ ਚਲਾਉਣ ਲੱਗੇ ਆਪਾਂ। ਛੇ ਸੌ ਲੀਟਰ ਵਾਲਾ ਪੰਪ ਬਾਈ ਉਹਨਾਂ ਨੇ ਲਿਆ ਸੀਗਾ ਜੀ, ਤੇ ਬਾਈ ਉਹਨੇ ਦਵਾਈ ਵੀ ਲਿਆ ਏ ਚੱਕ ਕੇ ਜਿਹੜੀ ਇਹਦੇ ਵਿੱਚ ਪਾਉਣੀ ਆ।
ਉਹ ਗੋਲੀ ਆ ਸਾਰੀ ਯਾਰ, ਇਹ ਮਾੜਾ ਮਾੜਾ।
ਤੇ ਉਧਰ ਖੇਤ 'ਚ ਜਾ ਕੇ ਹੁਣ ਇਹ 'ਚ ਪਾਉਣੇ ਆ ਪਾਣੀ ਪੂਣੀ, ਦਵਾਈ ਦਵੂਈ ਪਾਉਣਗੇ ਬਾਈ ਹੁਣੀ ਵੀ ਕਿੰਨੀ ਕੁ ਦਵਾਈ ਪਾਉਣੀ ਆ, ਕਿੰਨਾ ਕੁ ਇਹਦੇ ਵਿੱਚ ਪਾਣੀ ਪਾਉਣਾ ਜੀ। ਲਓ ਜੀ, ਹੁਣ ਤੁਹਾਨੂੰ ਆਪਾਂ ਦੱਸਾਂਗੇ ਵੀ ਇਹਦੇ ਵਿੱਚ ਸਪਰੇਅ ਲਈ ਪਾਣੀ ਪੈਂਦਾ ਕਿਵੇਂ ਆ। ਆ ਮੋਟਰ ਦੇ ਵਿੱਚੋਂ ਪਾਣੀ ਆਪਾਂ ਪਾਵਾਂਗੇ ਤੇ ਮੋਟਰ ਚੱਲ ਪਈ ਆ ਜੀ। ਤੇ ਹੁਣ ਆਪਾਂ ਟਰੈਕਟਰ ਸਟਾਰਟ ਕਰਕੇ ਪੀਟੀਓ ਘੁਮਾ ਕੇ ਤੁਹਾਨੂੰ ਦੱਸਾਂਗੇ ਵੀ ਇਹਦੇ ਵਿੱਚ ਪਾਣੀ ਕਿਵੇਂ ਪੈਂਦਾ। ਤੇ ਇਹ ਜਿਹੜਾ ਪੰਪ ਆ ਬਾਈ ਜੀ, ਇਹਦੇ ਵਿੱਚ ਡਾਇਫਰਾਮ ਪੰਪ ਹੁੰਦਾ ਜੀ, ਆ ਥੱਲੋਂ ਦਿੱਤਾ ਹੋਇਆ ਜੀ, ਥੱਲੇ ਡਾਇਫਰਾਮ ਪੰਪ ਹੁੰਦਾ। ਤੇ ਆਮ ਪੰਪਾਂ ਵਾਂਗੂ ਗਰੀਸ ਵਾਲਾ ਪੰਪ ਨਹੀਂ ਹੁੰਦਾ, ਕਿਉਂਕਿ ਗਰੀਸ ਵਾਲੇ ਪੰਪ ਨੂੰ ਦੁਬਾਰਾ ਦੁਬਾਰਾ ਗਰੀਸ ਕਰੀ ਚੱਲੋ, ਤੇ ਨਾਲੇ ਇਹਦੇ ਵਿੱਚ ਲੋਡ ਨਹੀਂ ਪੈਂਦਾ ਡਾਇਫਰਾਮ ਪੰਪ ਤੇ। ਤੇ ਆਹ ਤੇਲ ਦਿੱਤਾ ਹੋਇਆ, ਇਹ ਆਪਣੇ ਉਹਦੇ ਹਿਸਾਬ ਨਾਲ ਤੇਲ ਇਹਦੇ ਵਿੱਚ ਐਡਜਸਟ ਹੋਈ ਜਾਂਦਾ ਤੇ ਆਪਾਂ ਫੇਰ ਦੁਬਾਰਾ ਇਹ 'ਚ ਤੇਲ ਪਾ ਦੇਣਾ। ਤੇ ਹੁਣ ਇਹ 'ਚ ਥੋੜਾ ਜਿਹਾ ਪਾਣੀ ਪਹਿਲਾਂ ਪਾਉਣਾ ਪੈਣਾ ਜੀ, ਥੋੜਾ ਜਿਹਾ ਪਾਣੀ ਤਾਂ ਪਾਉਣਾ ਪੈਣਾ ਕਿਉਂਕਿ ਇਹਨੂੰ ਆਪਾਂ ਪੀਟੀਓ ਸ਼ਾਫਟ ਘੁਮਾਉਣੀ ਆ। ਪੀਟੀਓ ਸ਼ਾਫਟ ਨੇ ਇੱਥੋਂ ਪਾਣੀ ਕੱਢਣਾ। ਇਹ ਪਾਣੀ ਦੇ ਨਾਲ ਹੀ ਜਿਹੜੀ ਇਹਦੀ ਮੋਟਰ ਆ ਦੂਈ ਵਿੱਚ ਪਾਣੀ ਪਾਉਣਾ, ਉਹ ਮੋਟਰ ਘੁੰਮਣੀ ਆ। ਤੁਹਾਨੂੰ ਆਪਾਂ ਦਿਖਾਵਾਂਗੇ ਜਦੋਂ ਪਾਉਣ ਲੱਗੇ, ਫਿਰ ਤੁਹਾਨੂੰ ਸਮਝਾਵਾਂਗੇ। ਯਾਨੀ ਇਹਦੇ ਨਾਲ ਆਪਾਂ ਗੱਡੀਆਂ, ਮੋਟਰਸਾਈਕਲ ਜੋ ਵੀ ਆ ਉਹ ਧੋ ਸਕਦੇ ਆ ਇਹਦੇ ਉੱਤੇ ਲਾ ਕੇ, ਚਾਹੇ ਗੱਡੀ ਧੋ ਲਓ, ਚਾਹੇ ਮੋਟਰਸਾਈਕਲ ਧੋ ਲਓ, ਜੋ ਮਰਜ਼ੀ ਧੋ ਲਓ, ਇੰਨਾ ਇਹਦਾ ਪ੍ਰੈਸ਼ਰ ਹੁੰਦਾ। ਹੁਣ ਤੁਹਾਨੂੰ ਦੱਸਾਂਗੇ ਵੀ ਉਹ ਕੰਮ ਕਿਵੇਂ ਕਰਦੀ ਆ, ਇਹਦੇ ਵਿੱਚ ਪਾਣੀ ਕਿਉਂ ਪਾਇਆ, ਉਹ ਤੁਹਾਨੂੰ ਹੁਣ ਹੌਲੀ ਹੌਲੀ ਸਮਝਾਵਾਂਗੇ ਜੀ।
ਲੈ ਕੱਢ ਪੰਪ ਪੈਪ।
ਪੈਪ ਕੱਢ ਲਿਆ ਵੀਰੇ। ਆਹ ਦੇਖੋ ਜੀ, ਹੁਣ ਤੁਹਾਡੇ ਗੱਲ ਆਉਣੀ ਆ ਸਮਝ ਬਾਈ।
ਮੈਂ ਕਹਿੰਦਾ ਮੇਰੇ ਲੱਗਦਾ ਕੀ ਕਹਾਂ ਕਾਹਦਾ ਉਹ
ਦੇਖੋ, ਆ ਉੱਪਰ ਵਾਲੇ ਬਾਲ ਦੇ ਵਿੱਚ ਆਪਾਂ ਪੈਪ ਪਾਤਾ ਤੇ ਇਹ ਟੈਂਕੀ ਦੇ ਵਿੱਚ ਪਹਿਲਾਂ ਪਾਣੀ ਪਾਇਆ ਤਾਂ ਜੋ ਟੈਂਕੀ ਪਾਣੀ ਚੱਕ ਲਵੇ ਇਹ ਪੀਟੀਓ ਲਾ ਕੇ ਟਰੈਕਟਰ ਦੀ।
ਮੇਰਾ ਹੀ ਦੇ ਦੇ। ਉਧਰ ਵੜਦੇ ਜਾ
ਤੇ ਇਸੇ ਪੈਪ ਨੇ ਜਦੋਂ ਪਾਣੀ ਚੱਕ ਕੇ ਇਹਦੇ ਇਹਦੇ ਵਿੱਚ ਪ੍ਰੈਸ਼ਰ ਮਾਰਨਾ। ਇਹਦੇ ਵਿੱਚ ਲੱਗੀ ਹੋਈ ਹੈ ਜੀ, ਪੱਖਾ ਲੱਗਿਆ ਹੋਇਆ, ਉਹ ਇਹ ਪਾਣੀ ਨੇ ਪੱਖਾ ਘੁਮਾਉਣਾ, ਫਿਰ ਉਹ ਪੱਖ ਹਾਂ ਹਾਂ ਉੱਪਰ ਹੀ ਰੱਖਾਂਗੇ। ਆਹ ਲਓ, ਆਪਾਂ ਇੰਨਾ ਕੁ ਉੱਪਰ ਰੱਖਣਾ।
ਬਸ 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 ਚਲਾ ਲਓ।
ਉੱਥੋਂ ਜਦੋਂ ਪੀਟੀਓ ਸ਼ਾਫਟ ਚਲਾਉਣੀ ਟਰੈਕਟਰ ਦੇ, ਉਹਨੇ ਪੂਰੀ ਪ੍ਰੈਸ਼ਰ ਨਾਲ ਇਹਦੇ ਵਿੱਚ ਪਾਣੀ ਮਾਰਨਾ ਤੇ ਇਹਦੇ ਵਿੱਚ ਲੱਗਿਆ ਹੋਇਆ ਜੀ ਪੱਖਾ, ਉਹ ਪ੍ਰੈਸ਼ ਪਾਣੀ ਦੇ ਪ੍ਰੈਸ਼ਰ ਨੇ ਇਹਨੂੰ ਪੱਖਾ ਘੁਮਾਉਣਾ, ਫਿਰ ਆਹ ਆਹ ਪੈਪ ਰਾਹੀਂ ਪਾਣੀ ਫੁੱਲ ਉਹਦੇ ਵਿੱਚ ਜਾਣਾ। ਆਹ ਕੰਮ ਹੋਣਾ ਜੀ। ਦੇਖੋ, ਤਾਂ ਇਹਦੇ ਵਿੱਚ ਪਾਣੀ ਪਹਿਲਾਂ ਪਾਇਆ ਸੀਗਾ ਦੋ ਕੁ ਡੱਬੇ।
ਹਾਂਜੀ,
ਇਹ ਟੈਂਕੀ ਦੇ ਵਿੱਚ ਦੋ ਕੁ ਡੱਬੇ ਪਾਣੀ ਹੋਣਾ ਜ਼ਰੂਰੀ ਆ ਪਹਿਲਾਂ, ਜੇ ਤੁਸੀਂ ਟੈਂਕੀ ਭਰਨੀ ਆ।
ਟੰਗਣਾ ਇੱਥੇ ਕੋਈ ਆਪਣਾ ਬੰਨ
ਆਹ ਦੇਖੋ ਜੀ, ਆਹ ਲਓ, ਚੱਕ ਲਿਆ ਜੀ ਪਾਣੀ, ਚੱਕ ਲਿਆ ਜੀ ਪਾਣੀ।
ਠੀਕ ਆ ਜੀ। ਆਪਣੇ ਬੰਦ ਰੇਤ ਤੇ ਲਾ ਕੇ
ਇਹਨੇ ਪਾਣੀ ਤਾਂ ਚੱਕਣਾ। ਇਹਦੇ ਵਿੱਚ ਟੈਂਕੀ 'ਚ ਪਹਿਲਾਂ ਦੋ ਕੁ ਡੱਬੇ ਪਾਣੀ ਦੇ ਪਾ ਲਓ, ਦੋ ਬਾਲਟੀਆਂ ਪਾਣੀ ਦੀਆਂ ਪਾ ਲਓ।
ਵਿੱਚ ਪਾਣੀ ਥੋੜਾ ਹੋਣਾ ਚਾਹੀਦਾ।
ਉਹ ਜਿਹੜਾ ਪੰਪ ਉਹ ਲੱਗਿਆ ਪੈਪ, ਉਹਨੇ ਪ੍ਰੈਸ਼ਰ ਮਾਰਨਾ ਇਹਦੇ ਪੱਖੇ ਦੇ ਵਿੱਚ।
ਨਾ ਨਾ, ਉਹ ਵਿੱਚ ਰੱਖ ਲਵੇ ਥੋੜਾ ਜਿਹਾ ਪਾਣੀ।
ਇਹ ਪਾਣੀ ਦਾ ਪ੍ਰੈਸ਼ਰ ਜਾ ਰਿਹਾ ਇਹ 'ਚ, ਇਹਨੇ ਪ੍ਰੈਸ਼ਰ ਨਾਲ ਉਹ ਪੱਖਾ ਘੁਮਾ ਦੇਣਾ, ਉਹ ਪੱਖੇ ਨੇ ਇਹਦੇ ਵਿੱਚੋਂ ਪਾਣੀ ਚੱਕ ਕੇ ਟੈਂਕੀ 'ਚ ਮਾਰਨਾ। ਇਹ ਜਾਣੀ ਕਿ ਇਹਦਾ ਮੇਨ ਉਹ ਆ ਸਿਸਟਮ। ਆਹ ਦੇਖੋ, ਚੱਲ ਰਹੀ ਹੈ ਸ਼ਾਫਟ ਤੇ ਆਹ ਪਾਣੀ ਭਰ ਰਿਹਾ ਜੀ ਫੁੱਲ।
ਹਾਂ, ਨਹੀਂ ਨਹੀਂ, ਇਹਦੇ ਪਿੱਛੇ ਐ ਮੰਨ ਲਓ ਬਣਾਇਆ ਹੋਈ ਹੈ ਜਗ੍ਹਾ ਆ, ਟੋਆ ਜਿਹਾ ਬਣਾਇਆ ਹੋਇਆ, ਉੱਤੇ ਉੱਪਰ ਲਾਇਆ ਹੋਇਆ ਸਿਸਟਮ ਸਾਰਾ।
ਤੇ ਇਹਦੇ ਮੂਹਰੇ ਇਹ ਇਹ ਪਾਣੀ ਫੁੱਲ ਭਰ, ਕਿੰਨਾ ਕੁ ਪਾਣੀ ਹੋ ਰਿਹਾ ਇਹਦੇ ਵਿੱਚ ਲੱਗਿਆ ਹੋਇਆ ਮਾਰਕਾ। ਛੇ ਸੌ ਲੀਟਰ ਦਾ ਇਹ ਪੰਪ ਆ ਜੀ,
ਪ੍ਰੈਸ਼ਰ ਬਣਾਇਆ ਆਪਾਂ,
ਛੇ ਸੌ ਲੀਟਰ ਦਾ ਇਹ ਪੰਪ ਆ ਤੇ ਆ ਲੱਗਿਆ ਇਹਦਾ ਉਹ ਮਾਰਕਾ ਵੀ ਕਿੱਥੇ ਕੁ ਤੱਕ ਪਾਣੀ ਆ ਗਿਆ, ਸਾਰਾ ਸਿਰੇ ਤੱਕ ਲੱਗਿਆ ਹੋਇਆ ਜੀ, ਵੀ ਕਿੰਨੇ ਸੌ ਲੀਟਰ ਪਾਣੀ ਇਹ 'ਚ ਹੋ ਗਿਆ।
ਤਾਂ ਹੀ ਵਿੱਚ ਪਾਣੀ ਪਾਉਣਾ ਪੈਂਦਾ ਜੀ।
ਹੁਣ ਇਹ 'ਚ ਪਾਣੀ ਪਾਵਾਂਗੇ, ਫਿਰ ਇਹ 'ਚ ਪਾਵਾਂਗੇ ਦਵਾਈ ਬਾਅਦ 'ਚ। ਲਓ, ਹੁਣ ਪਾਣੀ ਪੈ ਰਿਹਾ, ਪਾਣੀ ਭਰ ਕੇ ਇਹਦੇ ਵਿੱਚ ਫਿਰ ਆਪਾਂ ਪਾਵਾਂਗੇ ਦਵਾਈ ਤੇ ਤੁਹਾਨੂੰ ਆਪਾਂ ਹੁਣ ਸਪਰੇਅ ਕਰਦਾ ਦਿਖਾਵਾਂਗੇ। ਤੇ ਦੋ ਤਰ੍ਹਾਂ ਦੀਆਂ ਇਹਦੇ ਵਿੱਚ ਨਿਊਜ਼ਲਾਂ ਆਉਂਦੀਆਂ ਨੇ, ਤੁਹਾਨੂੰ ਖੋਲਦਾ ਵੀ ਦਿਖਾਵਾਂ ਵੀ ਕਿਵੇਂ ਖੁੱਲਦਾ। ਆਹ ਦੇਖੋ, ਆਹ ਕੱਟ ਨਿਊਜ਼ਲ ਜੇ ਚਲਾਉਣੀ ਹੈ ਕੱਟ ਨਿਊਜ਼ਲ, ਇਹਨੂੰ ਉੱਤੇ ਨੂੰ ਘੁਮਾ ਦਿਓ। ਆਹ ਗੋਲ ਨਿਊਜ਼ਲ,
ਉਹ ਡਾਈ ਦਾ ਨਹੀਂ ਹੁੰਦਾ, ਪਾਣੀ ਪਾ ਕੇ ਆਪਾਂ ਲਾਉਣੀ ਜਾਣੀ।
ਕਿੱਲੇ ਦਾ ਦੋ ਸੌ ਲੀਟਰ ਪਾਣੀ ਪਾਵਾਂਗੇ ਜੀ। ਤੇ ਦਵਾਈ ਘੋਲ ਲਈ ਬਾਈ ਉਹਨਾਂ ਨੇ, ਤਿੰਨ ਖੇਤਾਂ ਦੀ ਦਵਾਈ ਘੋਲ ਲਈ, ਕਿਉਂਕਿ ਇਹ ਛੇ ਸੌ ਲੀਟਰ ਹੈ ਤੇ ਤਿੰਨ ਕਿੱਲਿਆਂ 'ਚ ਆਪਣਾ ਛੇ ਸੌ ਲੀਟਰ ਪੂਰਾ ਹੋ ਜਾਣਾ ਇਹਦਾ। ਲਓ ਜੀ, ਹੁਣ ਦਵਾਈ ਪਾਤੀ ਆ, ਹੁਣ ਦੁਬਾਰਾ ਆਪਾਂ ਇਹਨੂੰ ਹੋਰ ਭਰਾਂਗੇ, ਕਿਉਂਕਿ ਜਦੋਂ ਚਾਰ ਸੌ ਲੀਟਰ ਦੇ ਕਰੀਬ ਪਾਣੀ ਆ ਗਿਆ ਸੀ ਇੱਥੇ, ਸਾਢੇ ਚਾਰ ਸੌ ਦੇ ਕਰੀਬ ਪਾਣੀ ਆ ਗਿਆ ਸੀ। ਆ ਦੇਖੋ ਲੱਗਿਆ ਹੋਇਆ ਟੱਕ, ਹੁਣ ਛੇ ਸੌ ਤੱਕ ਭਰਨਾ। ਪਹਿਲਾਂ ਆਪਾਂ ਵਿੱਚ ਦਵਾਈ ਪਾ ਲਈ, ਹੁਣ ਬਾਕੀ ਜਿਹੜਾ ਰਹਿੰਦਾ ਪਾਣੀ ਆ ਫੇਰ ਭਰ ਦੇਣਾ। ਬਾਕੀ ਇਹਦੇ ਵਿੱਚ ਜੋ ਜੁਗਾੜ ਲੱਗਿਆ ਆ, ਉਹਨੇ ਜੀ ਦਵਾਈ ਘੋਲੇ ਦੇਣੀ ਹੈ ਜੀ ਦੁਬਾਰਾ।
ਆਹ ਦੇਖੋ ਜੀ, ਐਂ ਦਵਾਈ ਘੋਲਦਾ ਜੀ, ਬਾਹਰ ਦਵਾਈ ਘੋਲੀ ਜਾਂਦੀ ਹੈ।
ਆ ਦੇਖੋ ਜੀ, ਹੁਣ ਪੈਪ ਰਾਹੀਂ ਵੀ ਦਵਾਈ ਦਵਾਈ ਆਊਗੀ ਇਹਦੇ ਰਾਹੀਂ ਵੀ ਵਿੱਚ। ਆ ਤੁਹਾਡੇ ਸਾਹਮਣੇ ਹੈ ਜੀ, ਆਹ ਦੇਖੋ, ਆ ਦਵਾਈ ਘੁਲ ਕੇ ਆ ਰਹੀ ਹੈ ਜੀ। ਇਹ ਪੈਪ ਸਿੱਧਾ ਆਲੂ ਦੇ ਵਿੱਚ ਆ ਜੀ, ਦੇਖੋ ਚਵੱਚੇ ਦੇ ਵਿੱਚ ਪੈਪ ਆਈ, ਦੇਖੋ ਸਿੱਧਾ, ਆ ਦੇਖੋ। ਤੇ ਪਰ ਤੁਸੀਂ ਹੈਰਾਨ ਹੋਵੋਗੇ, ਆ ਦੇਖੋ ਜੀ, ਪਾਣੀ ਚ ਦਵਾਈ ਵਾਲਾ ਪਾਣੀ ਹੈ ਜੀ। ਤੇ ਤੁਸੀਂ ਦੇਖਿਆ ਵੀ ਦਵਾਈ ਇਸ ਪੈਪ ਰਾਹੀਂ ਵੀ ਆਉਂਦੀ ਆ। ਉਹ ਦਵਾਈ ਪੈਪ ਰਾਹੀਂ ਕਿਵੇਂ ਆਉਂਦੀ ਆ? ਪਾਣੀ ਇਹ ਸਾਫ਼ ਹੀ ਖਿੱਚਦਾ ਥੱਲੋਂ, ਤੇ ਜਿਹੜੀ ਬਾਕੀ ਦਵਾਈ ਆ ਉਹ ਇਸ ਪੈਪ ਰਾਹੀਂ ਆਉਂਦੀ ਆ, ਜਿਹੜਾ ਪੀਲਾ ਲੱਗਿਆ। ਇਹ ਪੰਪ ਦੇ ਵਿੱਚੋਂ ਹੀ ਦਵਾਈ ਚੱਕ ਕੇ ਨਾ ਇਹ ਪੱਖੇ ਤੇ ਮਾਰਦਾ ਜ਼ੋਰ, ਤੇ ਉਹ ਪੱਖਾ ਵਿੱਚੋਂ ਪਾਣੀ ਚੱਕਦਾ, ਨਾਲੇ ਚਵੱਚੇ ਚੋਂ ਵੀ ਪਾਣੀ ਚੱਕਦਾ ਤੇ ਨਾਲੇ ਪੈਪ ਚੋਂ ਵਿੱਚ ਘੁੰਮ ਕੇ ਦਵਾਈ ਇੱਧਰ ਨੂੰ ਆਉਂਦੀ ਆ। ਉਹ ਦਵਾਈ ਸਾਰੀ ਇਹ ਪੈਪ ਰਾਹੀਂ ਆ ਕੇ ਆਲੂ ਦੇ ਚਵੱਚੇ ਦੇ ਪੈਪ ਨਾਲ ਮਿਕਸ ਹੋ ਕੇ ਫੇਰ ਵਿੱਚ ਜਾਂਦੀ ਆ।
ਕਿਹੜੀ ਦਵਾਈ ਹੈ, ਕਿਹੜੀ
ਕਹਿਣ ਦਾ ਮਤਲਬ ਵੀ ਦਵਾਈ ਸਾਰੀ ਗੋਲ ਹੋ ਜਾਣੀ ਆ, ਘੁਲ ਜਾਣੀ। ਆ ਚੱਕ ਰਿਹਾ ਪਾਣੀ ਜਿੱਥੋਂ ਮੋਟਰ ਤੋਂ ਪੀਲੇ ਪੈਪ ਰਾਹੀਂ ਪ੍ਰੈਸ਼ਰ ਆ ਕੇ, ਤੇ ਦਵਾਈ ਦੇਖੋ ਇੱਧਰ ਘੁਲ ਕੇ ਆ ਰਹੀ ਹੈ ਜੀ ਪੂਰੀ।
ਜਿਹੜੀ ਵਿੱਚ ਜਿਹੜੀ ਪਈ ਆ ਉਹ ਘੋਲਦਾ
ਆ ਦੇਖੋ, ਆ ਚਵੱਚੇ ਵਾਲਾ ਸਾਫ ਪਾਣੀ ਵੱਧ ਆਉਂਦਾ ਤੇ ਜਿਹੜਾ ਉਧਰੋਂ ਪ੍ਰੈਸ਼ਰ ਵਾਲਾ ਪਾਣੀ ਉਹਦਾ ਘੁਲ ਕੇ ਜਾ ਰਹੀ ਹੈ, ਫੁੱਲ ਘੁਲ ਜਾਣੀ ਹੈ ਦਵਾਈ ਪੰਪ 'ਚ ਦੇਖੋ।
ਤੇ ਐਨ ਫੁੱਲ ਕੇ ਪੈਂਦੀ ਆ, ਮੰਨ ਲਓ ਨਹੀਂ ਤਾਂ ਨਾ
ਲਓ ਜੀ, ਆ ਸਾਈਡ ਤੇ ਛੱਡਿਆ ਬਾਈ ਉਹਨਾਂ ਨੇ ਜਾਣ ਕੇ ਜੀ ਦੋ ਵੱਟਾਂ, ਕਹਿੰਦੇ ਵੀ ਇਹ ਕਰਨੀਆਂ ਨਹੀਂ ਹੈਗੀਆਂ। ਤੇ ਉਧਰ ਸਪਰੇਅ ਚੱਲ ਰਹੀ ਹੈ ਦੇਖੋ ਜੀ। ਤੇ ਫੌਗ ਵਾਲੀ ਜਿਹੜੀ ਨਿਊਜ਼ਲ ਆ ਉਹ ਵਰਤੀ ਹੋਈ ਆ ਬਾਈ ਉਹਨਾਂ ਨੇ। ਫੌਗ ਮਤਲਬ ਜਿਹੜਾ ਗੋਲ ਫੁਹਾਰਾ ਮਾਰਦਾ, ਉਹ ਨਿਊਜ਼ਲ ਵਰਤੀ ਹੋਈ ਆ। ਤੇ ਇਹ ਜਿਹੜੀਆਂ ਨਿਊਜ਼ਲਾਂ ਨੇ ਦੋ ਤਰ੍ਹਾਂ ਦੇ ਵਿੱਚ ਕੰਮ ਆਉਂਦੀਆਂ। ਜਿਹੜੀ ਤਾਂ ਹੈਗੀ ਆ ਬਾਈ ਜੀ ਫੌਗ ਵਾਲੀ ਨਿਊਜ਼ਲ, ਇਹ ਆਉਂਦੀ ਆ ਬਾਈ ਜੀ ਤਾਕਤ ਵਾਲੀਆਂ ਸਪਰੇਹਾਂ ਕਰਨ ਦੇ ਕੰਮ, ਵੀ ਤੁਸੀਂ ਕੋਈ ਤਾਕਤ ਵਾਲੀ ਸਪਰੇਅ ਕਰਨੀ ਹੋਵੇ ਜਾਂ ਕੋਈ ਨਦੀਨ ਨੂੰ ਮਾਰਨਾ ਹੋਵੇ, ਜਿਵੇਂ ਗੁੱਲੀ ਡੰਡਾ ਲਾ ਲਓ, ਗੁੱਲੀ ਡੰਡੇ ਨੂੰ ਖਤਮ ਕਰਨਾ ਹੋਵੇ, ਤਾਂ ਜਿਹੜੀ ਫੌਗ ਵਾਲੀ ਜਿਹੜੀ ਨਿਊਜ਼ਲ ਆ ਤੇ ਉਹ ਕੰਮ ਆਉਂਦੀ ਆ। ਜੇ ਤੁਸੀਂ ਕਿਸੇ ਕੀੜੇ ਵਗੈਰਾ ਤੇ ਜਾਂ ਉੱਦਾਂ ਫੋਟੋ ਨੂੰ ਕਰਨੀ ਹੋਵੇ ਸਪਰੇਅ, ਕੀੜਿਆਂ ਤੇ ਕਰਨੀ ਹੋਵੇ, ਟੱਡਿਆਂ ਤੇ ਕਰਨੀ ਹੋਵੇ, ਉਹਦੇ ਲਈ ਕੱਟ ਵਾਲੀ ਨਿਊਜ਼ਲ ਕੰਮ ਆਉਂਦੀ ਆ। ਦੋਏ ਤਰ੍ਹਾਂ 'ਚ ਇਹਦੀਆਂ ਨਿਊਜ਼ਲਾਂ ਲੱਗੀਆਂ ਹੋਈਆਂ। ਹੁਣ ਇਹਦੇ ਤੇ ਇਸ ਟਾਈਮ ਫੌਗ ਵਾਲੀ ਨਿਊਜ਼ਲ ਚੱਲ ਰਹੀ ਆ, ਕਿਉਂਕਿ ਤਾਕਤ ਵਾਲੀ ਸਪਰੇਅ ਹੋ ਰਹੀ ਆ ਆਲੂਆਂ ਦੇ ਉੱਤੇ।
ਕਈ ਪੱਤੇ ਦੇ ਆ ਦੇਖੋ ਸਪਰੇ ਐਨ ਪ੍ਰੋਪਰ ਪੈ ਰਹੀ ਹੈ।
ਦੇਖੋ ਐਨ ਬਰਾਬਰ ਕਰਦਾ ਜਾ ਰਿਹਾ ਜੀ ਸਪਰੇ।
ਆਹ ਦੇਖੋ ਪੱਤੇ ਤੇ।
ਤੇ ਹੁਣ ਤੁਹਾਨੂੰ ਆਪਾਂ ਦਿਖਾ ਦਿੰਨੇ ਆ। ਆ ਦੇਖੋ, ਕੋਈ ਵੀ ਦੇਖ ਲਓ, ਇਹਦੇ ਉੱਤੇ ਧਿਆਨ ਨਾਲ ਨਮੀ ਹੋਊਗੀ।
ਮੈਂ ਵੀ ਦੇਖੀ ਜਾਂਦਾ।
ਦੇਖੋ
ਓਹੋ, ਆ ਕੀ ਕਰ ਲਿਆ?
ਆ ਦੇਖੋ,
ਆਪਣੇ ਘੁਮਾ ਲੈਣਾ ਸੀਗਾ।
ਐਨ ਬਰਾਬਰ ਨਮੀ ਹੈ ਜੀ ਸਾਰੇ ਪੱਤਿਆਂ ਤੇ। ਦੇਖੋ ਜੀ, ਗੋਲ ਨਿਊਜ਼ਲ ਤੇ ਲੱਗਿਆ ਹੋਇਆ, ਜਿਵੇਂ ਅੰਗਰੇਜ਼ੀ 'ਚ ਫੌਗ ਨਿਊਜ਼ਲ ਕਹਿ ਦਿੰਦੇ ਆ, ਪੰਜਾਬੀ 'ਚ ਆਪਾਂ ਭਾਵੇਂ ਹੈਗੀ ਗੋਲ ਤੇ ਲੱਗਿਆ ਆ। ਦੇਖੋ ਪ੍ਰੈਸ਼ਰ ਐਨ ਬਿਲਕੁਲ, ਮਤਲਬ ਉਹ ਬਣਾ ਰਿਹਾ ਫੁਆਰਾ, ਮਤਲਬ ਇਹ ਨਹੀਂ ਹੈਗਾ ਵੀ ਪਾਣੀ ਸੱਟੀ ਜਾਊਗਾ। ਦੇਖੋ ਤੇ ਆਲੂਆਂ ਦੇ ਤੁਸੀਂ ਦੇਖੋ ਪੱਤਿਆਂ ਤੇ ਚਮਕੂਗੀ ਦਵਾਈ ਪਈ ਆ। ਦੇਖੋ ਕੱਲੇ ਕੱਲੇ ਆਲੂ ਤੇ ਦਵਾਈ ਪਈ ਚਮਕੂਗੀ। ਕੀਮਤੀ ਆਪਣਾ ਕਮੈਂਟ ਜ਼ਰੂਰ ਕਰਿਓ ਬਾਈ ਜੀ, ਕਿੱਦਾਂ ਦਾ ਲੱਗਿਆ ਤੁਹਾਨੂੰ spray pump ਚੱਲਦਾ। ਦੇਖੋ ਜੀ, ਲਓ ਜੀ, ਹੁਣ ਤੁਸੀਂ ਇਹ ਦੇਖੋ ਵੀ ਇਹ ਸ਼ਕਤੀਮਾਨ ਜਿਹੜਾ ਬੂਮ ਸਪਰੇਅਰ ਆ, ਦੇਖੋ ਬਿਲਕੁਲ ਭਾਫ ਬਣਾ ਕੇ ਚੱਲ ਰਿਹਾ। ਮਤਲਬ ਇਦਾਂ ਨਹੀਂ ਹੈਗਾ ਵੀ ਕਿਤੇ ਤੁਹਾਡੀ ਫਾਂਟ ਰਹਿ ਜੂਗੀ। ਦੇਖੋ ਐਨ ਬਿਲਕੁਲ ਬਰਾਬਰ ਚੱਲ ਰਿਹਾ ਜੀ, ਬਿਲਕੁਲ ਬਰਾਬਰ। ਦੇਖੋ ਬਹੁਤ ਦੂਰ ਚੱਲ ਰਿਹਾ ਸੀ ਗਾਹਾਂ ਉਧਰ ਦੂਜੇ ਤੀਜੇ ਕਿੱਲੇ 'ਚ। ਹਾਂ, ਕਮੈਂਟ ਕਰਕੇ ਜ਼ਰੂਰ ਦੱਸਿਓ ਕਿੱਦਾਂ ਦਾ ਲੱਗਿਆ ਸ਼ਕਤੀਮਾਨ ਦਾ ਬੂਮ ਸਪਰੇਅਰ। ਕਿਸੇ ਨੇ ਵੀ ਲੈਣਾ ਹੋਇਆ ਹੁਣ ਆਪਣੇ ਨਾਲ ਸੰਪਰਕ ਕਰ ਸਕਦਾ। ਆਪਾਂ ਇਹਦੇ ਉੱਤੇ ਸਬਸਿਡੀ ਦਵਾ ਦਾਂਗੇ ਜੀ, ਬਾਗਬਾਨੀ ਚੋਂ ਤੀਹ ਬੱਤੀ ਹਜ਼ਾਰ ਰੁਪਏ ਸਬਸਿਡੀ ਤੇ ਮਿਲ ਜੂ। ਇਟਾਲੀਅਨ ਨਿਊਜ਼ਲਾਂ ਨੇ, ਇਟਾਲੀਅਨ ਡਾਇਫਰਾਮ ਪੰਪ ਆ ਜੀ, A to Z ਯਾਨੀ ਕਿ ਆਪਾਂ ਪੂਰੀ ਗਾਰੰਟੀ 'ਚ ਦੇਵਾਂਗੇ। ਹੁਣ ਫੋਗ ਵਾਲੀ ਜਿਹੜੀ ਕੱਟ ਵਾਲੀ ਗੋਲ ਨਿਊਜ਼ਲ ਨਾਲ ਚੱਲ ਰਿਹਾ ਜੀ। ਤੇ ਦੋ ਤਰ੍ਹਾਂ ਦੀਆਂ ਨਿਊਜ਼ਲਾਂ, ਜਿਵੇਂ ਕੱਟ ਵਾਲੀ ਤੇ ਗੋਲ ਨਿਊਜ਼ਲ। ਗੋਲ ਨਿਊਜ਼ਲ ਤੁਹਾਨੂੰ ਪਹਿਲਾਂ ਵੀ ਦੱਸ ਕੇ ਹਟਿਆ ਵੀ ਪੱਤਿਆਂ ਦੇ ਤਾਕਤ ਵਾਸਤੇ ਬੂਟੇ ਤੇ ਸਪਰੇਅ ਕਰਨੀ ਹੋਵੇ, ਗੁੱਲੀ ਡੰਡਾ ਮਾਰਨਾ ਹੋਵੇ ਉਹਦੇ ਲਈ ਗੋਲ ਨਿਊਜ਼ਲ, ਕੀੜੇ ਮਾਰਨੇ ਹੋਣ, ਕੀੜੇ ਮਾਰ ਦਵਾਈ ਕਰਨੀ ਹੋਵੇ ਕੋਈ ਵੀ ਟੱਡੇ ਵਾਲੀ, ਤਾਂ ਫਿਰ ਉਹਨੂੰ ਕੱਟ ਵਾਲੀ ਨਿਊਜ਼ਲ। ਦੇਖੋ ਬਿਲਕੁਲ ਬਰਾਬਰ ਚੱਲ ਰਿਹਾ। ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿੱਦਾਂ ਦੀ ਸਪਰੇਅ ਕਰਦਾ ਲੱਗ ਰਿਹਾ ਤੁਹਾਨੂੰ ਬੂਮ ਸਪਰੇਅਰ ਸ਼ਕਤੀਮਾਨ ਕੰਪਨੀ ਦਾ। ਲਓ ਜੀ, ਸਾਈਡ ਤੇ ਆ ਗਏ ਸੀਗੇ ਆਪਾਂ, ਤੇ ਇੱਧਰ ਹੋਰ ਫਸਲ ਸੀਗੀ, ਤੇ ਇੱਕ ਪਾਸੇ ਵਾਲੀ ਨਿਊਜ਼ਲ ਆਪਾਂ ਇਕੱਠੀ ਕਰਤੀ, ਜਾਣੀ ਉਹ ਵੀ ਬੰਦ ਕਰੀ ਹੋਈ ਆ। ਉਹ ਬੰਦ ਕਰਕੇ ਸਿਰਫ ਇੱਕ ਸਾਈਡ ਵਾਲੀ ਚਲਾਈ ਆ, ਇੱਕ ਸੈਂਟਰ ਵਾਲੀ ਚਲਾਈ ਹੋਈ ਆ। ਤਿੰਨ ਨਿਊਜ਼ਲਾਂ ਨੇ, ਇੱਕ ਸੈਂਟਰ ਵਾਲੀ ਲਹਿਦਾ ਚੱਲਦੀ ਆ, ਸਾਈਡ ਵਾਲੀ ਲਹਿਦਾ ਚੱਲਦੀ ਆ, ਇੱਧਰਲੀ ਸਾਈਡ ਵਾਲੀ ਲਹਿਦਾ ਚੱਲਦੀ ਆ। ਹੁਣ ਇੱਧਰਲੀ ਸਾਈਡ ਵਾਲੀ ਤੇ ਸੈਂਟਰ ਵਾਲੀ ਚਲਾਈ ਹੋਈ ਆ, ਤੇ ਸਪਰੇਅ ਉੱਥੇ ਤੱਕ ਪੂਰੀ ਹੋ ਜਾਣੀ ਹੈ ਜੀ। ਹੁਣ ਉਹ ਪਪੂਲਰ ਖਤਮ ਹੋ ਗਿਆ ਆ, ਟੁਕੜਾ ਜਿਹਾ ਵਾਧੂ ਹੀ ਸੀ ਇੱਧਰ, ਤੇ ਹੁਣ ਆਪਾਂ ਦੋਏ ਸਾਈਡ ਵਾਲੀ ਚਲਾ ਲਈ। ਹੁਣ ਦੋਏ ਸਾਈਡ ਵਾਲੀ ਔਨ ਕਰਾਂਗੇ ਆਪਾਂ। ਚਲਾ ਦੇ ਪੰਪ, ਚਲਾ ਦੇ ਪਹਿਲਾਂ।
ਲਓ ਜੀ, ਇੱਧਰ ਵਾਲਾ ਵੀ ਚਲਾਤਾ ਆਪਾਂ ਤੇ ਇੱਧਰ ਵਾਲਾ ਵੀ ਚਲਾਤਾ, ਦੋਵੇਂ ਪਾਸੇ ਵਾਲੇ ਚਲਾਤੇ। ਹੁਣ ਪਰਲੇ ਪਾਸੇ ਵਾਲਾ ਜਿਹੜਾ ਇੱਕ ਪਾਸੇ ਵਾਲਾ ਬੰਦ ਕਰਕੇ ਉਹ ਪਰੇ ਗੇੜਾ ਆਜੂ। ਯਾਨੀ ਛੇ ਸੌ, ਇਹ ਤਿੰਨ ਕਿੱਲੇ ਆ ਤੇ ਆਪਾਂ ਛੇ ਸੌ ਲੀਟਰ ਪਾਣੀ ਪਾਇਆ ਸੀ ਦੋ ਸੌ ਕਿਲੋ, ਦੋ ਸੌ ਲੀਟਰ ਦੇ ਕਿੱਲੇ ਦੇ ਹਿਸਾਬ ਨਾਲ। ਤੇ ਤੁਹਾਨੂੰ ਆਪਾਂ ਉਹ ਗੇੜਾ ਲਾ ਕੇ ਫੁੱਲ ਫੇਰ ਆਪਾਂ ਤੁਹਾਨੂੰ ਦਿਖਾਵਾਂਗੇ ਵੀ ਪੰਪ ਦੇ ਵਿੱਚ ਕਿੰਨਾ ਬਚਿਆ। ਫਿਰ ਤੁਹਾਨੂੰ ਦਿਖਾਵਾਂਗੇ ਵੀ ਮੇਰੇ ਹਿਸਾਬ ਨਾਲ ਬਿਲਕੁਲ ਪ੍ਰੋਪਰ ਛੇ ਸੌ ਲੀਟਰ ਤਿੰਨ ਕਿੱਲਿਆਂ ਤੇ ਲੱਗੂਗਾ ਜੀ ਪੂਰਿਆਂ ਤੇ। ਆ ਦੇਖੋ, ਆ ਗੇੜਾ ਰਹਿ ਗਿਆ, ਕਿ ਤੋਂ ਬਾਅਦ ਦਿਖਾਵਾਂਗੇ ਵੀ ਕਿੰਨੇ ਲੀਟਰ ਬਚੇ ਆ ਤੇ ਕੀ ਇਹਦੀ ਉਹ ਆਈ ਆ। ਤਿੰਨ ਕਿੱਲੇ ਆਪਾਂ ਸਪਰੇਅ ਨਾਲ ਹੋ ਕੇ ਕਰਵਾ ਕੇ ਚੱਲੇ ਆ ਜੀ। ਬਾਈਆਂ ਨੂੰ ਨਵਾਂ ਪੰਪ ਦਿੱਤਾ ਸੀ। ਤਿੰਨ ਕਿੱਲਿਆਂ ਦੀ ਸਪਰੇਅ ਛੇ ਸੌ ਲੀਟਰ ਪਾਣੀ 'ਚ ਘੋਲੀ ਸੀਗੀ, ਦੋ ਸੌ ਲੀਟਰ ਪ੍ਰਤੀ ਕਿੱਲੇ ਦੇ ਹਿਸਾਬ ਨਾਲ। ਤੇ ਬਾਈ ਸਪਰੇਅ ਪੂਰੀ ਹੋਈ ਆ, ਬਿਲਕੁਲ ਪੂਰੀ। ਤਿੰਨ ਲੀਟਰ ਚਾਰ ਲੀਟਰ ਪਾਣੀ ਇਹ 'ਚ ਡਰਮ 'ਚ ਰਹਿ ਗਿਆ ਸੀ, ਚਾਰ ਪੰਜ ਲੀਟਰ ਛੇ ਸੌ ਲੀਟਰ 'ਚੋਂ। ਇੰਨਾ ਕੁ ਤਾਂ ਚਲੋ ਮਾੜਾ ਮੋਟਾ ਹੋ ਹੀ ਜਾਂਦਾ। ਯਾਨੀ ਛੇ ਸੌ ਲੀਟਰ ਪੂਰਾ ਤਿੰਨ ਕਿੱਲਿਆਂ 'ਚ ਪਿਆ ਜੀ ਪ੍ਰੋਪਰ ਸਹੀ। ਹੁਣ ਇਹਨੂੰ ਦੁਬਾਰਾ ਭਰਨਾ ਆ, ਲੱਗੀ ਹੋਈ ਆ ਮੋਟਰ ਜੀ। ਹੁਣ ਮੋਟਰ ਚਲਾਉਣਗੇ, ਦੁਬਾਰਾ ਭਰਨਗੇ ਤੇ ਦਵਾ ਦੁਬਾਰਾ ਦਵਾਈ ਪਾਉਣਗੇ। ਤੇ ਹੁਣ ਬਾਈ ਉਹਨਾਂ ਨੇ ਆਪੇ ਕਰੀ ਜਾਣੀ, ਆਪਾਂ ਚੱਲਾਂਗੇ ਹੁਣ ਘਰ ਨੂੰ ਦੁਕਾਨ ਤੇ ਆਪਾਂ ਜੀ। ਤੁਹਾਨੂੰ ਇੱਕ ਵਾਰ ਫੇਰ ਦੁਬਾਰਾ ਦਿਖਾ ਦਿੰਦੇ ਆ ਬਾਈ, ਇਹ ਟਰੈਕਟਰ ਦੀ ਪੀਟੀਓ ਨਾਲ ਇਹਨੂੰ ਟੈਂਕੀ ਨੂੰ ਭਰਨਾ ਤਾਂ ਇਹਦੇ ਵਿੱਚ ਇੱਕ ਅੱਧੀ ਬਾਲਟੀ ਪਾਣੀ ਦਾ ਹੋਣਾ ਜ਼ਰੂਰੀ ਹੈ, ਕਿਉਂਕਿ ਆ ਆ ਜਿਹੜਾ ਪਾਣੀ ਆ ਜਿਹੜਾ ਲੱਗੀ ਹੋਈ ਹੈ ਟੂਟੀ, ਇਹਦੇ ਨਾਲ ਨਾ ਉਹ ਦੇਖੋ ਜੀ ਅੰਦਰ ਪੱਖਾ ਲੱਗਿਆ ਆ ਟੈਂਕੀ ਦੇ ਪਾਣੀ ਨਾਲੇ ਪ੍ਰੈਸ਼ਰ ਨਾਲ ਉਹ ਵਾਲਾ ਪੱਖਾ ਘੁੰਮਣਾ, ਉਹੀ ਪੱਖੇ ਨੇ ਇਹ ਚ ਪਾਣੀ ਚੱਕਣਾ ਜੀ।
ਪਾਣੀ ਵਾਲਾ ਥੋੜਾ।
ਲਓ ਜੀ, ਵੀਡੀਓ ਚੱਲ ਰਹੀ ਆ ਬਿਲਕੁਲ ਬੰਦ ਰੇਸ ਤੇ।
ਪਾਉਣਾ ਕਦੇ ਅੱਗੇ ਵੀ ਚਲਾਈ ਚੱਲੇ ਜੀ।
ਤੇ ਆਹ ਵਾਲਾ ਡਾਇਫਰਾਮ ਪੰਪ ਪ੍ਰੈਸ਼ਰ ਮਾਰ ਰਿਹਾ, ਉਹ ਦੇਖੋ ਜੀ ਆਲੂ 'ਚ ਉਹ ਪੱਖਾ ਘੁਮਾ ਰਿਹਾ ਪਾਣੀ ਤੇ ਉਹ ਪੱਖੇ ਨਾਲ ਘੁੰਮ ਕੇ ਆ ਪਾਣੀ ਚੱਕ ਰਿਹਾ।
ਬਾਕੀ ਉਹ ਐ ਹੁੰਦਾ ਕਈ ਵਾਰ ਪਾਣੀ ਵੱਧ ਲੱਗਦਾ ਨਾ ਦੂਏ ਲੋਟ।
ਯਾਨੀ ਇਸ ਪੰਪ ਦਾ ਹੀ ਪਾਣੀ ਪ੍ਰੈਸ਼ਰ ਬਣਾ ਕੇ ਇਹ 'ਚ ਫਿਰ ਪਾਣੀ ਆ ਤੁਹਾਡੇ ਸਾਹਮਣੇ ਹੀ ਆ। ਹੁਣ ਇਹਦੇ ਵਿੱਚੋਂ ਦਵਾਈ ਰਲ ਕੇ ਆਉਣ ਲੱਗ ਜਾਣੀ ਆ ਜੀ। ਆ ਦੇਖੋ ਜੀ, ਬਦਲ ਗਿਆ ਪਾਣੀ ਦਾ ਰੰਗ। ਹੁਣ ਜਿਹੜੀ ਉਹ ਬਾਈ ਨੇ ਦਵਾਈ ਪਾਈ ਆ ਸਾਰੀ ਘੁਲ ਕੇ ਆਉਣ ਲੱਗ ਜਾਣੀ ਆ। ਦੇਖੋ ਹੁਣ ਇਹ ਚ ਘੁਲਣ ਲੱਗ ਗਈ ਦੁਬਾਰੀ, ਐ ਰੌਡ ਕਰਨ ਲੱਗ ਗਈ ਪੰਪ 'ਚ ਦਵਾਈ।
ਉਹ ਦੇਖੋ ਆਪਣਾ।
ਹਾਂਜੀ ਬਾਈ ਜੀ, ਚਲਾ ਕੇ ਹਟੇ ਆ spray pump, ਤੁਹਾਨੂੰ ਵੀਡੀਓ ਦੇ ਵਿੱਚ ਆਪਾਂ ਦਿਖਾਇਆ ਤੇ ਫੁੱਲ ਆਪਾਂ ਜਾਣਕਾਰੀ ਦਿੱਤੀ ਆ ਵੀ ਕਿਵੇਂ ਉਹ ਚ ਪਾਣੀ ਪੈਣਾ, ਕਿਵੇਂ ਉਹਦੇ ਵਿੱਚ ਦਵਾਈ ਪੈਣੀ ਆ, ਸਾਰੀ ਜਾਣਕਾਰੀ ਦਿੱਤੀ ਆ। ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ ਫੋਰਮੈਨ ਸਾਹਿਬ?
ਸੀਗਾ ਜੀ ਜਾਣੇ ਵਾਲੀ।
ਤੇ ਜਾਣੇ ਵਾਲੀ ਸਤਿ ਸ੍ਰੀ ਅਕਾਲ। ਤੇ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ ਸਾਰੇ ਵੀਰ ਆਪਣਾ ਆਪਣਾ ਕਮੈਂਟ ਜ਼ਰੂਰ ਕਰਿਓ ਤੇ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ। ਤੇ ਮਿਲਦੇ ਆਪਾਂ ਅਗਲੀ ਵੀਡੀਓ 'ਚ। ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।